ਬਾਬੂ ਮਰਾਸ਼ਾ ਕਬੱਡੀ ਕਲੱਬ ਨਕੋਦਰ ਆ ਜੱਗੂ ਸਾਧੂ ਵਾਲੀ ਹੈ, ਪਹਿਲੀ ਰੇਡ ਪਾ ਰਿਹਾ ਘਾਂਗੇ ਵਾਲੇ। ਕਰ ਚੈੱਕ ਕਿੰਨਾ ਕੁ ਕਰੰਟ, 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 ਕਿੰਨਾ ਕੁ ਕਰੰਟ। ਉਹ ਨਕੋਦਰ ਵਾਲਿਓ, ਕੀ ਹਾਲ ਚਾਲ ਹੈ?
ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਕਰਨ ਔਜਲੇ ਨਾਲ ਯਾਰੀ ਹੈ ਕਹਿੰਦੇ ਬਾਗੇ ਵਾਲੇ ਦੁੱਲੇ ਦੀ। ਸੰਦੀਪ ਰਿਹਾਨ ਹੋਣਾ ਦਾ ਹੈ, ਬਲਵੀਰ ਢੇਰੀ ਹੋਣਾ ਦਾ ਹੈ, ਸੇਵਾ ਸਿੰਘ ਰਾਣਾ ਜੀ ਦਾ ਹੈ, ਜਤਿੰਦਰ ਜੌਹਰ ਹੋਣਾ ਦਾ ਹੈ। ਸਾਰਿਆਂ ਦਾ ਕਿਆ ਗੱਲਬਾਤ, ਧੰਨਵਾਦ ਹੈ। ਰੈਂਬੋ ਰੈਂਬੋ ਪਰ ਪਰ ਕੰਨ ਕਲਿਆਣਾ ਵਾਲਾ ਧੰਨ ਧੰਨ ਕਰਾ ਗਿਆ ਹੈ। ਅਗਲੀ ਕਬੱਡੀ ਮੈਦਾਨ ਦੇ ਅੰਦਰ ਲੈ ਵੀ ਦਰਸ਼ਾਨ ਕਰਦੇ ਗੱਲ।
ਲਓ, ਸੁਖਮਨ ਆ ਗਿਆ ਬਿਆਸ ਵਾਲਾ। ਇਹ ਮਿੱਤਰੋ, ਆ ਬੂਟੇ ਵਾਲੇ ਆ ਜੱਫਿਆਂ ਦੇ ਸੇਵਾ ਰਾਣਾ ਜੀ ਬਲਵੀਰ ਵੀਰ ਜੀ ਵੱਲੋਂ ਅਮਰੀਕਨ ਸੌ ਸੌ ਡਾਲਰ ਦਿੱਤਾ ਜਾਵੇਗਾ। ਦੀਪ ਚੀਮੇ ਹੋਣਾ ਵੱਲੋਂ ਉਹ ਸਾਡੇ ਤਰਨਾ ਸਾਹਿਬ ਕਹਿੰਦੇ ਵੀ ਇੱਕ ਸੌ ਡਾਲਰ ਦੇ ਤਿੰਨ ਜੱਫੇ ਲੱਗਣਗੇ। ਜਿਹੜਾ ਪਹਿਲਾ ਲਾ ਗਿਆ ਆ ਰੇਡ ਕਹਿੰਦੇ ਕੈਣ ਵਾਲਾ ਤੇਜੀ ਉਸ ਵੇਲੇ ਪਾ ਰਿਹਾ ਚਾਰ। ਜੱਗੂ ਆ ਵੇਖ ਲੈ, ਰਫੀਕ ਸ਼ਕਰਪੁਰੇ ਵਾਲਾ, ਕੈਣ ਵਾਲਾ। ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ।
ਰਸੀਕ ਗੁੱਜਰ ਆਦੇ ਟਾਈਮ ਦਾ ਚੋਟੀ ਦਾ ਜਾਫੀ ਹੈ ਰਸੀਕ ਗੁੱਜਰ। ਬਲਵੀਰ ਧੀਰੀ ਵੀ ਕਹਿੰਦੇ ਐ, ਸੇਵਾ ਸਿੰਘ ਰਾਣਾ ਵੀ ਕਹਿੰਦੇ ਐ, ਬਾਹੋ ਤੇਜੀ ਕਹਿਣ ਵਾਲੇ ਐ। ਇਹ ਕਬੱਡੀ ਹੈ। ਲੈ ਵੀ ਰਸੀਕ, ਕੋਈ ਗੱਲ ਨਹੀਂ, ਸੁਣਿਆ, ਕੋਈ ਗੱਲ ਨਹੀਂ ਭਾਈ। ਕਿੱਦਾਂ ਲੱਗਦੀ ਕਬੱਡੀ? ਫਿਰ ਤਾੜੀ ਲਾ ਲਓ ਜ਼ੋਰਦਾਰ। ਸਿਰੇ ਦੀ ਗੱਲਬਾਤ ਹੋ ਰਹੀ ਹੈ ਸ਼ਹਿਰ ਨਕੋਦਰ ਦੇ ਵਿੱਚ। ਲੈ ਵੀ ਦਰਸ਼ਾਨ, ਸਿਰਾ ਗੱਲਬਾਤ ਹੈ।
ਆ ਸਵੇਰ ਤੋਂ ਪੈ ਗਈ ਕਹਿੰਦੇ ਰਾਤ ਹੈ, ਆ ਨਕੋਦਰ ਦੇ ਕੱਪ ਦੀ ਸਿਰਾ ਗੱਲਬਾਤ ਹੈ। ਸਵੇਰ ਤੋਂ ਪੈ ਗਈ ਕਹਿੰਦੇ ਰਾਤ ਹੈ, ਨਕੋਦਰ ਦੇ ਕੱਪ ਦੀ ਸਿਰਾ ਗੱਲਬਾਤ ਹੈ। ਪਿਆਰ ਨਾਲ, ਪਿਆਰ ਨਾਲ। ਭਾਈ ਇੱਕ ਇੱਕ ਇੱਕੋ ਬੰਦਾ ਜੱਗੂ ਟੀਮ ਇੱਕ ਬੰਦਾ ਖੜਾ ਲੇ, ਕਿਹੜਾ ਮਰਜ਼ੀ ਖੜਾ ਲੇ। ਰਾਣੇ ਬਾ ਇੱਕ ਬੰਦਾ। ਲਓ ਸਾਹਮਣੇ ਜਰਗੜੀ ਵਾਲਾ ਸੱਤੀ ਬੂਟਾ ਲਗਾਵੇ ਸੱਤੀ ਜਰਗੜੀ ਵਾਲਾ ਐਨੇ ਰੇਡ ਓਵਰ ਆ ਗਿਆ ਮੇਰੇ ਕਰਦੇ ਗੱਲ।
ਓਵਰ ਆ ਗਿਆ ਕੋਟ ਕਰਾਰ ਖਾਂ ਵਾਲਾ ਅਗਲੀ ਕਬੱਡੀ ਪਾਉਣ। ਲੈ ਵੀ ਨਿੰਦਰ ਵਿਖੇੜੂ ਵਾਲਿਆ, ਤੇਰੇ ਵੱਲੋਂ ਰਾਣੇ ਬਲਿਆ ਚੌਰੀਏ ਦਾ ਹੈ, ਮਾਨੀ ਹੋਣਾ ਦਾ, ਸੁੱਖੇ ਹੋਣਾ ਦਾ ਹੈ, ਨਿੰਦਰ ਕਰਾ ਕਿਆ ਕਰਮਾ ਧੰਨਵਾਦ ਹੈ। ਔਰ ਸਾਡੇ ਸਾਰੇ ਸੇਵਾਦਾਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਬੂ ਹੋਣਾ ਦਾ ਹੈ, ਜੈਲੇ ਹੋਣਾ ਦਾ ਹੈ, ਜੌਨੀ ਹੋਣਾ ਦਾ ਹੈ। ਔਰ ਇਹ ਸਾਈਡ ਕਬੱਡੀ ਮੈਦਾਨ ਦੇ ਅੰਦਰ ਲੈ ਵੀ ਬੱਲਿਆ, ਤੇਰੀ ਕਬੱਡੀ ਵੀ ਫੇਰ ਪੈਣੀਆਂ ਸੀਗੀਆਂ, ਪਰ ਥੋੜੀ ਪ੍ਰੋਬਲਮ ਹੈ ਬਾਗੀਆਂ ਵਾਲੇ ਦੁੱਲੇ ਨੂੰ, ਪਰ ਡਿਊਟੀ ਆਪਣੀ ਹਾਜ਼ਰੀ ਤੰਗ ਇਹਨਾਂ ਨੂੰ ਆ ਰਿਹਾ ਹੈ। ਇਹ ਧਰਤੀ ਨਾਲ ਜੁੜਿਆ ਹੋਇਆ ਬੰਦਾ ਹੈ ਤੇ ਤਾਈ ਤੇ ਗੋਡੀਆਂ ਚੜੀਆਂ ਹੋਈਆਂ ਤੇ ਤਾਈ ਤੇ ਗੋਡੀਆਂ
ਹਾਂ ਚੜੀਆਂ ਹੋਈਆਂ ਬਈ। ਫਿਰ ਰੇ ਲੋਗਰ ਵਾਲੇ ਆਸ਼ਰੀ ਚਾਰ ਰੇ ਚਾਰੋ ਚਾਰ ਰੇ। ਆਹ ਸੱਤੀ ਸੁਭਾਅ ਵਾਲਾ ਕਿ ਜਾਫੀ ਇੱਕੀਆਂ ਦੇ ਪਾਉਂਦਾ ਯਾਰੋ ਇਕੱਤੀ ਮਿੱਤਰੋ। ਆਹ ਟੌਪ ਦਾ ਇਹ ਕਹਿੰਦੇ ਸਮਾਰਾ ਸੱਤੀ ਮਿੱਤਰੋ, ਜਾਫੀ ਟੌਪ ਦਾ ਏ ਸਮਾਰਾ ਸੱਤੀ ਮਿੱਤਰੋ। ਆਹ ਸਾਹਮਣੇ ਇਸ ਵੇਲੇ ਜੱਗੂ ਆ ਗਿਆ। ਆਹ ਵੇਖਣਾ ਪਈ ਫਿਰ ਰੇਡ ਕਿ ਆਉਣੀ ਜਾਣੀ ਸੈਦੋ ਵਾਲੀਓ ਖੋਸੇ ਨਾਲ ਯਾਰੀ ਹੈ। ਆਹ ਗੱਲਾਂ ਸੈਦੋ ਵਾਲੀ ਹੈ ਗੀਤਾਂ ਦੇ ਵਿੱਚ ਹੋਈਆਂ ਮੇਰੇ ਮਿੱਤਰੋ। ਆਹ ਬੂਟਾ ਬੂਟਾ ਆਹ ਬੂਟਾ ਲਾਲੇ
ਉਹ ਤਾਈ ਜਾਫੀ ਹੈ ਟਿਕਾਣੇ ਦਾ,
ਆਹ ਬੂਟਾ ਲਾਲੇ।
ਜਾਫੀ ਹੈ ਟਿਕਾਣੇ ਦਾ, ਬੂਟਾ ਲਾਣੇ ਦਾ, ਜਾਫੀ ਹੈ ਟਿਕਾਣੇ ਦਾ। ਤਾਈ ਤੇ ਵੀਰ ਵੀਰੀ ਕਹਿੰਦਾ ਹੈ, ਸੇਵਾ ਸਿੰਘ ਰਾਣਾ ਕਹਿੰਦਾ ਹੈ ਵੀ ਇਹ ਮੁੰਡਾ ਜੇ ਤਿੰਨ ਜੱਫੇ ਆ ਗਿਆ ਹੈ ਤੇ ਸੌ ਅਮਰੀਕਨ ਡਾਲਰ ਦੇਵਾਂਗੇ। ਔਰ ਇਹ ਸਾਈਡ ਦੋ ਹਜ਼ਾਰ ਦੇ ਮਾਨਸਾ ਦਰਬਾਰ ਦੇ ਵੱਲੋਂ ਸ਼ਮੇਸ਼ ਪ੍ਰਧਾਨ ਜੀ, ਕਾਕਾ ਜੈਲਦਾਰ ਜੀ, ਵਿਸ਼ੂ ਜੈਲਦਾਰ ਜੀ, ਵਿੱਕੀ ਸੰਸਕਾਰ ਬੂਟੇ ਨਾਂਗੀ ਭੇਜਦੇ ਹੈ। ਰਾਜੀ ਸਾਈਡ ਆ ਚੱਕ ਦਾ ਗੱਟਾ, ਪਰ ਬਲਕਰਨਾ ਹੋ ਜਾਂਦਾ ਹੈ। ਅਗਲੀ ਕਬੱਡੀ ਮੈਦਾਨ ਦੇ ਅੰਦਰ ਸੁਖਮਨ ਆ ਗਿਆ ਬਿਆਸ ਵਾਲਾ।
ਹਾਂ, ਬਿਆਸ ਵਾਲਾ ਆ ਗਿਆ। ਚੋਲੇ ਵਾਲਿਆਂ ਯਾਦਾਂ ਰਹਿ ਗਈਆਂ, ਦਰਿਆਲ ਵਾਲੇ ਬਿੱਟੂ ਦੀਆਂ ਯਾਦਾਂ ਨੇ ਮੇਰੇ ਮਿੱਤਰੋ। ਆ ਪਈ ਫਿਰ ਰੇਡ ਸੁਖਮਨ ਦੀ ਚਾਰ ਰੇ ਬਾਂਦਰ ਰੋਡ ਦਾ ਸੋਨਾ ਆ ਘਾਂਗੇ ਵਾਲਾ ਬੂਟਾ ਲਾਲੇ ਦਾ ਸੀਤੇ ਆਇਆ ਪਿੰਦੋ ਨਕੋਦਰ ਦੇ ਮੇਲੇ ਤੇ ਕਹਿੰਦੇ ਟਾਪਰ ਖੇਡ ਰਿਹਾ ਸਾਈਂ ਜੀ ਦੀ ਕਿਰਪਾ ਦੇ ਨਾਲ। ਆ ਜਾਫੀ ਵੀ ਕਹਿੰਦੇ ਖਰਾ ਮੇਰੇ ਮਿੱਤਰੋ, ਪਰ ਸੁਖਮਨ ਚੜ੍ਹਦੀ ਬਰੇਸ ਦਾ ਨੌਜਵਾਨ ਤਗੜਾ ਨੰਬਰ ਜੋੜਦਾ ਹੈ। ਅਗਲੀ ਰੇਡ ਬਿਨਾਂ ਤੇਜ਼ੀ ਆ ਗਿਆ
ਲਓ ਤੇਜੀ, ਇੱਕ ਪਾਸੇ Rambo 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 Rambo, ਆਹ ਵੇਖੋ, ਆਹ ਵੜ ਗਿਆ ਧੱਕਾ। ਸਾਡਾ ਚੱਲਦਾ ਹੈ ਧੱਕਾ, ਅਸੀਂ ਤਾਂ ਕਰਦੇ, ਸਾਡਾ ਚੱਲਦਾ ਹੈ ਧੱਕਾ। ਰਾਣੇ ਰਾਣੇ, ਹੁਣ ਮੈਂ ਰਾਣੇ ਯਾਰ ਇਹਦਾ ਭਰਾ ਬਣ ਕੇ ਭੱਜ ਕੇ, ਪਤਾ ਕੀ ਹੈ, ਉਹ ਇਹਦਾ ਥੋੜੀ ਹੋਣਾ ਯਾਰ, ਹਰ ਕੌਡੀ ਦੇ ਭੱਜ ਕੇ ਹੋਣਾ ਇਹਦਾ ਚੰਗਾ ਨਹੀਂ ਲੱਗਦਾ, ਭਾਵੇਂ ਕਿਹੜਾ ਵੀ ਕੋਈ ਬੋਲਦੇ। ਸਿੱਧੀ ਗੱਲ ਹੈ ਬਾਈ, ਕੌਡੀ ਹੁੰਦੀ ਹੈ ਯਾਰ, ਭੱਜ ਕੇ ਹਰ ਕੌਡੀ ਤੁਸੀਂ ਇੱਥੇ ਆ ਜਾਂਦੇ ਆ, ਪਹਿਲੇ ਖਿਡਾਰੀ ਅਪੀਲ ਕਰ ਸਕਦਾ ਹੈ ਗੱਲ।
ਭਾਈ। ਇੱਕ ਕੋਚ ਇੱਕ ਤਾਂ ਇੱਕ, ਜੇ ਹੁਣ ਦੂਜਾ ਕੋਚ ਦੇਖਿਆ ਤਾਂ ਇਹਦਾ ਉੱਪਰ ਜਿਹੜਾ ਅਗੇਂਸਟ ਪੁਆਇੰਟ ਹੁੰਦੀ ਭਾਈ। ਲਓ ਸਾਹਮਣੇ ਵੇਖ ਲੈ ਸੱਤੀ ਇਸ ਵੇਲੇ ਜਰਗੜੀ ਵਾਲਾ ਕਬੱਡੀ ਭਾਰ ਹੈ। ਜਰਗ ਜਰਾਜਰ ਜਰਗੜੀ ਇਹ ਖੰਨੇ ਦੇ ਆ ਬਈ ਰੇਡ ਸੀਤੀ ਵਾਲੀਆ ਪਿੰਡੋ ਤੇ ਜਰਗੜੀ ਵਾਲਾ ਸੱਤੀ ਤਗੜਾ ਨੰਬਰ ਜੋੜ ਹੈ। ਇਹ ਕਹਿੰਦੇ ਸਾਵਰ ਕੋਟੀ ਦੇ ਪਿੰਡਾਂ ਵਾਲਾ ਜਿਹੜਾ ਕਹਿੰਦਾ ਹੁੰਦਾ ਕਿ ਉਹ ਮੌਸਮ ਵਾਂਗੂ ਬਦਲ ਗਏ,
ਅਸੀਂ ਰੁੱਖਾਂ ਵਾਂਗੂ ਖੜੇ ਰਹੇ, ਉਹ ਮੌਸਮ ਵਾਂਗੂ ਬਦਲ ਗਏ। ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਨਾ ਪਈ ਰੇਡ ਓਵਨ ਸਾਈਮਨ ਦਾ ਵੀਰ ਆਈ ਸਾਈਡ ਆ ਮੁੰਡਾ ਆਦੀ ਤਰੀਕ ਵਿੱਚ ਕਹਿੰਦਾ ਪਟਾਕੇ ਪਾਉਂਦਾ ਹੈ। ਕਾਕਾ ਲਾ ਲਾ ਕੇ ਜੱਫੇ ਦੁਨੀਆ ਦੀ ਚਾਹੁੰਦਾ ਹੈ। ਗਲੀ ਕਾਰੀ ਵਾਲੇ ਕਾਕੇ ਦੀ ਗੱਲ ਹੈ, ਗਲੀ ਆ ਕਾਕਾ ਦੁਨੀਆ ਗੱਲਾਂ ਕਰਦੀ ਹੈ ਇਹ ਫਰਿਆਦ ਹੋਣ ਦੇ ਵਾਂਗੂ, ਸ਼ਾਦੀ ਹੋਣ ਦੇ ਵਾਂਗੂ। ਕਾਕਾ ਵੀ ਜਿਹੜਾ ਆਦੇ ਟਾਈਮ ਆ ਦੁਨੀਆ ਨੂੰ ਚਾਹੁੰਦਾ ਹੈ, ਕਾਕਾ ਵੀ ਆਦੇ ਟਾਈਮ ਆ।
ਆਓ ਸਾਹਮਣੇ ਉਹ ਨਕੋਦਰ ਵਾਲਿਓ, ਕੀ ਹਾਲ ਚਾਲ ਹੈ? ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਉਹਦੇ ਕਾਕੇ ਲਈ ਦੋ ਹਜ਼ਾਰ ਰੁਪਏ ਵਿਸ਼ੂ ਜਾਲਦਾਰ ਜੀ ਸਾਡੇ ਉਹਨਾਂ ਵੱਲੋਂ ਪੁੱਜਾ ਗਿਆ। ਮੇਰੇ ਵੱਲੋਂ ਦੋ ਹਜ਼ਾਰ ਜਿਹੜਾ ਉਹ ਕਾਕੇ ਲਈ ਹੈ। ਆਓ ਸਾਹਮਣੇ ਇਹ ਸ਼ਰੀਫ ਹੈ, ਬੋਲੋ ਵਾਲੀ ਹੈ। ਆਓ ਵੇਖ ਲੈ ਕਿ ਨੜਿੰਨਵੇਂ ਪਰਸੈਂਟ ਤੀਜਾ ਹੋ ਗਿਆ।
ਤਿੰਨ ਜੱਫੇ ਹੋ ਗਏ ਆ। ਇਧਰ ਦੀਪਾ ਚੀਮਾ ਜੀ ਦੇ ਨਾਲ ਜਸ ਕਟਰਾ ਜੀ ਬਰੈਂਪਟਨ ਤੋਂ, ਇਹਨਾਂ ਨੇ ਐਲਾਨ ਕਰਾਇਆ ਸੀ ਵੀ ਜਿਹੜੀ ਵੀ ਟੀਮ ਦੇ ਜਾਫੀ ਤਿੰਨ ਜੱਫੇ ਲਾਉਣਗੇ ਤੇ ਸੌ ਡਾਲਰ ਦੇ ਮਾਣ ਹੋਣਗੇ। ਇਹਦੇ ਤਿੰਨ ਜੱਫੇ ਹੋ ਗਏ ਆ ਪੰਮਾ ਜੀ, ਤਿੰਨ ਜੱਫੇ ਹੋ ਗਏ ਆ। ਦੀਪਾ ਚੀਮਾ ਜੀ ਤੇ ਜਸ ਕਟਰਾ ਬਰੈਂਪਟਨ, ਇਹਨਾਂ ਦੇ ਵੱਲੋਂ ਸੌ ਡਾਲਰ ਜਿਹੜੀ ਟੀਮ ਦੇ ਜਾਫੀ ਪਹਿਲਾਂ ਤਿੰਨ ਜੱਫੇ ਲਾਉਣਗੇ ਐਲਾਨ ਹੋਇਆ ਸੀਗਾ। ਇਧਰ ਗੁਰਵਿੰਦਰ ਕਾਂਗੇ ਹੋਣਾ ਵੀ ਤਿੰਨ ਜੱਫੇ ਲਾਤੇ ਆ। ਆ ਜੱਗੂ ਸੈਦੋ ਵਾਲੀਆ, ਹੁਣ ਕੌਣ ਲੱਗੂ? ਕਬੱਡੀ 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 ਹੋਈ ਜਾਂਦੀ ਹੈ। ਸ਼ਹਿਰ ਨਕੋਦਰ ਦੇ ਵਿੱਚ ਕੌਡੀ ਕੌਡੀ ਹੋਈ ਜਾਂਦੀ ਹੈ। ਆ ਬੂਟਾ ਲਾਣੇ ਵਾਲਾ ਹੈ, ਪਰ ਜੱਗੂ ਸੈਦੋ ਵਾਲੀਆ ਆ ਜਾਂਦਾ ਹੈ। ਅਗਲੀ ਕੌਡੀ ਮੈਦਾਨ ਦੇ ਅੰਦਰ ਅਰਸ਼ ਆ ਗਿਆ।
ਹਲੋ ਬਈ ਅਰਸ਼ ਆ ਗਿਆ। ਚਾਰ ਨੇ, ਚਾਰੋਂ ਚਾਰ ਨੇ ਮੇਰੇ ਮਿੱਤਰੋ। ਹੁਣ ਵੇਖਣਾ ਜੱਗੂ ਔਰ ਸਾਹਮਣੇ ਪਹਿਲਾ ਗਾਲੋ ਵਾਲਾ ਫੈਸਲਾ ਕਰ ਗਿਆ ਵੀ ਨੰਬਰ ਰੇਡਰ ਦਾ ਆ, ਨੰਬਰ ਧਾਵੀ ਦਾ। ਅਗਲੀ ਰੇਡ ਬਿਆਸ ਵਾਲਾ ਸੁਖਮਨ ਕਬੱਡੀ ਪਾ ਰਿਹਾ। ਲੈ ਵੀ ਕਾਂਗੇ ਵਾਲਿਆ, ਕਰਕੇ ਨਾ ਤੇਲ ਪਾਣੀ ਚੈੱਕ, ਦੁਨੀਆ ਸਵਾਦ ਲੈਣਾ ਚਾਹੁੰਦੀ ਹੈ। ਆ ਜੱਗੂ ਦੀ ਪਈ ਰੇਡ ਸੈਦੋ ਵਾਲੀਆਂ ਦੀ ਤੇ ਗੱਲ ਕਰੇ ਹੁੰਦੀ ਹੈ ਸੁਖਮਨ ਬਿਆਸ ਵਾਲੇ ਦੀ। ਚਾਰ ਨੇ, ਚਾਰੋਂ ਚਾਰ ਨੇ ਮੇਰੇ ਮਿੱਤਰੋ। ਆ ਬੱਲੇ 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 ਬੂਟਿਆ।
ਲੋਕੀ ਇੱਕੀਆਂ ਦੀ ਗੱਦੀ ਪਾਉਂਦੇ ਆ, ਆਪਾਂ ਇਕਾਨਵੇਂ ਪਾ ਕੇ ਰੱਖਾਂਗੇ। ਜਿੰਨਾ ਚਿਰ ਹੱਥ ਬਾਬੇ ਦਾ ਦੇਖੀ ਲਾਡ ਕਢਾ ਕੇ ਰੱਖਾਂਗੇ। ਜਿੰਨਾ ਚਿਰ ਹੱਥ ਬਾਬੇ ਦਾ ਦੇਖੀ ਲਾਡ ਕਢਾ ਕੇ ਰੱਖਾਂਗੇ। ਲਾ ਪਿਓ ਰੇਡ ਦੇ ਉੱਤੇ ਇਹ ਸਾਈਡ ਤੇਰੀ ਕਹਿਣ ਵਾਲਾ ਰਫੀਕ ਗੁੱਜਰ ਸਿਰਾ ਲਾਉਣ ਲੱਗਿਆ।
ਰਫੀਕ ਗੁੱਜਰ ਭੰਗੜੇ ਪਾਉਣ ਲੱਗਿਆ ਸ਼ਾਹ ਨਕੋਦਰ ਵਿੱਚ। ਰਫੀਕ ਗੁੱਜਰ ਤੇਜ਼ੀ ਨੂੰ ਢਾਉਣ ਲੱਗਿਆ।
ਹੋ ਨਕੋਦਰ ਵਾਲਿਓ ਤਾੜੀ ਤੇ ਆ ਪਰਲੇ ਘੁੰਮ ਗਏ ਏ ਆ ਚੱਕ
ਸਿਰਾ
ਸਨੀ ਜੀ ਨੇ ਦੋ ਹਜ਼ਾਰ ਜਿਹੜਾ ਉਧਰ ਸਾਈਂ ਜੀ ਵੱਲੋਂ ਆ ਰਫੀਕ ਨੇ ਵੀ ਫੜ ਲਓ। ਸਨੀ ਜੀ ਵੱਲੋਂ ਪਹਿਲਾਂ ਜਿਹੜਾ ਸੌ ਡਾਲਰ ਉਹ ਪੈਦਾ ਕਰ ਦਿੱਤਾ ਹੈ। ਤਿੰਨ ਜੱਫਿਆਂ ਦਾ ਧੰਨਵਾਦ ਸਨੀ ਜੀ ਨੇ ਦਾ। ਬਈ ਫਿਰ ਰੇਡ ਜਰਗਲੀ ਵਾਲਾ ਸੱਤੀ। ਹੁਣ ਵੇਖ ਲੈ ਆ ਤਿਆਰ ਨੇ, ਚਾਰੋਂ ਤਿਆਰ ਨੇ ਮੇਰੇ ਮਿੱਤਰੋ। ਬਾਂਦਰ ਡੋਰ ਦਾ ਸੋਨਾ ਸੋਨਾ ਤੇ ਸੱਤੀ ਉੱਡਿਆ ਜਾਂਦਾ ਹੈ।
ਲੈ ਦੁਨੀਆ ਬਗੇ ਪਿੰਡ ਵਾਲਿਆਂ, ਤੇਰਾ ਯਾਰ ਕਰਨ ਔਜਲਾ ਕਹਿੰਦਾ ਹੁੰਦਾ ਹੈ ਵੀ ਮੂੰਹ ਤੇ ਯਾਰਾ ਪਿੱਠ ਤੇ ਖਾਰਾ, ਦੁਨੀਆਦਾਰੀ ਝੂਠੀ ਹੈ, ਕੋਠੇ ਚੜ੍ਹ ਕੇ ਲੁੱਟਦੀ ਹੋਣੀ। ਚੜ੍ਹ ਗਈ ਗੁੱਡੀ ਉੱਚੀ ਹੈ, ਚੜ੍ਹ ਗਈ ਗੁੱਡੀ ਉੱਚੀ ਹੈ, ਗੁੱਡੀਆਂ ਚੜੀਆਂ ਹੋਈਆਂ।
ਉੱਚੀ ਹੈ।
ਸੁਪਰਸਟਾਰ ਸਾਡੀ ਖੇਡ ਕਬੱਡੀ ਦੇ ਜਿਹਨਾਂ ਨੇ ਦੁਨੀਆ ਬਣਾਈ ਹੈ। ਬਾਗਿਆਂ ਵਾਲਾ ਦੁੱਲਾ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਹੈ। ਕਦੀ ਮੰਗੀ ਦੀਆਂ ਗੱਲਾਂ ਹੈ, ਕਦੇ ਖੁਸ਼ੀ ਦੀਆਂ ਗੱਲਾਂ ਹੈ, ਕਦੀ ਕੋਲੀ ਦੀਆਂ ਗੱਲਾਂ ਹੈ, ਕਦੀ ਸਮਾਂ ਸੁਖਵੀਰ, ਕਦੀ ਗੁਲਜ਼ਾਰੀ ਮੋਨਿਕਾ ਔਰ ਕਦੀ ਗੱਗੀ ਔਰ ਸਾਈਡ। ਹੁਣ ਵੇਖਣਾ ਹੈ, ਬੱਲੇ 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 ਕਰਾਉਣ ਲੱਗਿਆ। ਪਿੰਡੂ ਸੀਚੇ ਵਾਲੀ ਹੈ, ਪਿੰਡੂ ਸੀਚੇ ਵਾਲੀ ਹੈ, ਪਰ ਇਹ ਸਾਈਡ ਬੋਲੋ ਵਾਲੀ ਧੰਨ ਧੰਨ ਆ ਗਿਆ ਹੈ। ਅਗਲੀ ਕੌਡੀ ਅਰਸ਼।
ਹਾਲੋ ਵਧੀਆ ਅਰਸ਼ ਇਧਰ ਕਾਕਿਆ ਸਿਰਾ ਗੱਲ ਮਾਰਦਾ। ਆ ਵੇਖ ਲੈ ਕਾਕਿਆ ਮੇਲਾ ਨੱਚ ਪਿਆ ਆ ਪਰਲੇ ਘੁੰਮ ਗਿਆ ਕਿ ਮਿੱਤਰਾਂ ਨੇ ਕੱਪ ਦੇ ਕੋਲ ਵੇਖ ਲੜਕਰੇ ਪਏ ਨੇ ਸਾਈਂ ਜੀ ਦੇ ਕੱਪ ਦੇ ਮਿੱਤਰੋ।
ਦੇਖ ਸਟਾਰਾਂ ਨਾਲ ਸਟਾਰ ਨੇ ਖਹਿੰਦੇ, ਦੇਖ ਸਟਾਰਾਂ ਨਾਲ ਸਟਾਰ ਨੇ ਖਹਿੰਦੇ, ਠੱਕਰ ਵਾਲੇ ਕੱਪ ਦੇ ਉੱਤੇ ਵੇਖ ਸਟਾਰਾਂ ਨਾਲ ਸਟਾਰ ਨੇ ਖਹਿੰਦੇ। ਸਿਰੇ ਦੀ ਟੱਕਰ ਹੈ, ਸਿਰੇ ਦੀ ਬਾਜੀ ਹੈ, ਜੱਗੂ ਸੈਦੋ ਵਾਲੀ ਹੈ, ਜਸ਼ਨ ਚਾਰ ਹੈ। ਇੱਕ ਪਾਸੇ ਨਾਜੀ ਗੱਭਰੂ ਨਾਟ ਗਿਆਰਾਂ ਕੌਡੀ ਦਾ, ਇਹ ਸਾਈਡ ਕਲਿਆਣ ਸੁੱਖੇ ਵਾਲਾ ਹੈ, ਨਿੱਕੂ ਦਾ ਵੀਰ ਜਸ਼ਨ ਆ, ਪਰ ਇੱਕ ਪਾਸੇ ਜੱਗੂ ਸੈਦੋ ਵਾਲੀ ਹੈ, ਬੜਾ ਸਪੀਡੀ ਖਿਡਾਰੀ ਹੈ। ਅਗਲੀ ਕੌਡੀ ਬਲਕਰਨ।
ਬਲਕਰਨ ਆ ਗਿਆ ਸਾਈਂ ਜੀ ਵੱਲੋਂ ਇੱਕ ਹਜ਼ਾਰ ਜਿਹੜਾ ਕਾਕੇ ਦੇ ਲਈ ਉਹ ਕੋਈ ਆ ਗਿਆ ਮੇਰੇ ਮਿੱਤਰੋ, ਧੰਨਵਾਦ ਹੈ। ਆਓ ਸਾਹਮਣੇ ਰੇਡ ਬਲਕਰਨ, ਆਓ ਵੇਖ ਲੈ ਕਾਕਾ ਕਾਕਾ ਕਾਕਾ, ਪਰ ਬਲਕਰਨ ਕਲਿਆਣ ਸੁੱਖੇ ਦਾ ਤਗੜਾ ਨੰਬਰ ਜੋੜਦਾ ਹੈ ਆਪਣੀ ਟੀਮ ਲਈ। ਉਧਰ ਅਗਲੀ ਰੇਡ ਸੁਖਮਨ ਬਿਆਸ ਵਾਲਾ ਬਲਕਰਨ ਦੇ ਲਈ ਸਾਈਂ ਜੀ ਵੱਲੋਂ ਇੱਕ ਹਜ਼ਾਰ ਹੈ। ਆ ਫੜ ਕੇ ਲੈ ਲਿਓ ਇੱਕ ਵੀਰ ਆ ਕੇ ਇੱਕ ਹਜ਼ਾਰ ਜਿਹੜਾ ਬਲਕਰਨ ਦੇ ਲਈ ਹੈ। ਆ ਪਈ ਫਿਰ ਰੇਡ ਇਹ ਆ ਸੁਖਮਨ ਬਿਆਸ ਆ ਤਾਸ਼ ਵਾਲੇ ਪਾਸੇ ਦੀ ਵੇਖਿਆ ਜਿਤਾਉਂਦੇ ਸ਼ੇਰਾ। ਆ ਵੇਖ ਲੈ, ਜੋਗੀ ਹੋ ਪੁਰਾਣਾ ਜਿਹੜਾ ਨਵਾਂ ਸੱਪ ਕੱਢੂਗਾ। ਆ ਵੇਖ ਲੈ, ਬਹੁਤਿਆਂ ਨੂੰ ਦੁਨੀਆ ਏ ਵਹਿਮ ਹੋਇਆ ਫਿਰਦਾ ਏ ਕਿ ਫਿੱਟ ਹੋਇਆ ਫਿਰੇ ਜੱਟ ਸਿਰਾ ਲਾ ਕੇ ਛੱਡੂਗਾ। ਫਿੱਟ ਹੋਇਆ ਫਿਰੇ ਜੱਟ ਸਿਰਾ ਲਾ ਕੇ ਛੱਡੂਗਾ।
ਸਿਰਾ ਲਾ ਕੇ ਛੱਡੋਗੇ। ਪਹਿਲੀ ਟੀਮ ਨੂੰ ਸਵਾ ਲੱਖ ਤੇ ਦੂਜੀ ਟੀਮ ਨੂੰ ਲੱਖ। ਜਿਹੜੇ ਉੱਤਮ ਆਉਣਗੇ ਇਕਤਾਲੀ ਇਕਤਾਲੀ ਹਜ਼ਾਰ ਔਰ ਕਦੀ ਅਮਰੀਕਨ ਡਾਲਰ, ਕਦੀ ਕੈਨੇਡੀਅਨ ਡਾਲਰ। ਬਾਕੀ ਆਪਣਾ ਦੁੱਲਾ ਰਾਣਾ ਨਹੀਂ ਬਣਦਾ ਵੀ ਸੇਵਾ ਰਾਣਾ ਵੀ ਕਹਿੰਦੇ ਐ, ਬਲਵੀਰ ਧੀਰੀ ਜੀ ਕਹਿੰਦੇ ਐ, ਭਾਵੇਂ ਉਹ ਗੁਰਿੰਦਰ ਕੰਗ ਹੈ, ਭਾਵੇਂ ਬੂਟਾ ਰਾਣਾ ਹੈ, ਇਹ ਜਿੰਨੇ ਜੱਫੇ ਲਾਉਣਗੇ ਇਹਨਾਂ ਦੇ ਕਹਿੰਦੇ ਅਮਰੀਕਨ ਡਾਲਰ ਤੇ ਜਾਣਗੇ। ਇਹ ਵੱਡੀ ਗੱਲ ਹੈ। ਆਹ ਜੋੜੇ ਕੋਲ ਇਲਾਕਾ ਹੈ, ਇਹਨੇ ਕੌਡੀ ਵਿੱਚੋਂ ਕਹਿੰਦੇ ਮੇਰੇ ਵੀਰੋ ਰੂਟਾ ਮੀਟਰ ਵੀ ਜਿੱਤਿਆ ਹੈ। ਇਹ ਸ਼ੀਰ ਦਾ ਪੇਂਡੂ ਹੈ, ਇਹ ਨਿੱਕੇ ਦਾ ਪੇਂਡੂ ਹੈ। ਰਿੰਪੀ ਟੀਪੀ ਦੀ ਗੱਲ ਹੁੰਦੀ ਰਹੀ ਹੈ, ਹੈਪੀ ਵਰਗੇ ਖੇਡੇ ਹੈ। ਜੋੜੇ ਕੋਲ ਇਲਾਕਾ ਹੈ, ਦੀਵਾ ਤੁਰਬੀ ਦਾ ਇਲਾਕਾ ਹੈ, ਰੌਣੀ ਪਿੰਡ ਹੈ, ਕਦੀ ਨਿਜ਼ਾਮਪੁਰ ਪਿੰਡ, ਕਦੀ ਸਿਹਾਣਾ ਪਿੰਡ, ਕਦੀ ਸਿਰਸਰ ਸਾਹਿਬ, ਉਸ ਇਲਾਕੇ ਦਾ ਮੁੰਡਾ ਹੈ। ਪਰ ਆ ਉੱਡਦੇ ਪਰਿੰਦੇ ਹੀ ਲਾਉਂਦਾ ਹੈ, ਬੂਟਾਂ ਦਾਣੇ ਵਾਲਾ ਹੈ, ਉੱਡਦੇ ਪਰਿੰਦੇ ਹੀ ਲਾਉਂਦਾ ਹੈ। ਅਗਲੀ ਕੌਡੀ ਮੈਦਾਨ ਦੇ ਅੰਦਰ ਬਲਕਰਨ ਆ ਗਿਆ ਹੈ।
ਰੱਬ ਕਲਿਆਣ ਸੁੱਖੇ ਵਾਲਾ ਆ ਗਿਆ। ਚਾਰ ਰੇ ਚਾਰੋ ਤਿਆਰ ਨੇ ਮੇਰੇ ਮਿੱਤਰੋ। ਸੱਤੀ ਕਾਕਾ ਆ ਜੱਗੂ ਹਾਕ ਮਾਰਿਆ। ਆਓ ਜੱਗੂ ਤੇ ਬਲ ਕਰ, ਜੱਗੂ ਤੇ ਬਲ ਕਰ, ਆ ਜੱਗੂ ਤੇ ਬਲ ਕਰ।
ਦੇਖੀ ਸਾਈਂ ਸਰਕਾਰ ਜੀ ਵੱਲੋਂ, ਲਾਡੀ ਸਿੰਘ ਸਰਕਾਰ ਜੀ ਵੱਲੋਂ ਔਰ ਸ਼ਨੀਸ਼ ਪਲਾਲੀ ਕਾਕਾ ਜੈਲਦਾਰ ਜੀ ਵੱਲੋਂ, ਵਿਸ਼ਵ ਜੈਲਦਾਰ ਜੀ ਕਹਿੰਦੇ ਵੀ ਇਸ ਦਰਬਾਰ ਦੇ ਵੱਲੋਂ ਬੂਟੇ ਦਾਣੇ ਦੇ ਲਈ ਵੱਡਾ ਮਾਸਟਰ ਭੇਜਿਆ ਹੈ। ਲਓ ਪਹਿਲੋਂ ਵਾਲੀ ਆ ਗਿਆ ਹੈ। ਇੱਕ ਪਾਸੇ ਪਿੰਡੋਂ ਤਿਆਰ ਹੈ, ਨਾਟ ਵਗੈਰਾ ਤਿਆਰ ਹੈ, ਅੰਦਾਨੇ ਦਾ ਬੂਟਾ ਤਿਆਰ ਹੈ ਤੇ ਨਾਲ ਕਰੇ ਕਲਿਆਣਾ ਵਾਲਾ ਜਸ਼ਨ ਤਿਆਰ ਹੈ। ਨਕੋਦਰ ਦੀ ਧਰਤੀ ਹੈ, ਫਾਈਨਲ ਖੇਡਿਆ ਜਾ ਰਿਹਾ ਹੈ ਔਰ ਅਗਲੀ ਛਾਲ ਔਰ ਅੰਕ ਤੁਹਾਡੇ ਸਾਹਮਣੇ ਹੈ, ਅੰਕ ਰੇਡਰ ਦੇ ਖਾਤੇ। ਅਗਲੀ ਕਬੱਡੀ ਇਸੀ ਆ ਰਿਹਾ ਹੈ, ਤੇਜੀ ਆ ਗਿਆ ਕੈਂਡ ਵਾਲਾ ਹੈ।
ਵਾਹ, ਤੇਜੀ ਆ ਗਿਆ ਕੈਂਡ ਵਾਲਾ। ਇਹ ਕਹਿੰਦੇ ਆਓ ਵੇਖ ਲਾ ਪਈ ਰੇਡ ਚਾਰ ਰੇ ਰਾਣਾ ਸਾਹਿਬ ਦੇ ਏਰੀਏ ਦੇ ਨੌਜਵਾਨ ਗੱਭਰੂ ਪਈ ਰੇਡ ਦੇ ਉੱਤੇ ਰਫੀਕ ਸ਼ਕਰਪੁਰੀਆ। ਥਾਪੀ ਭੱਜੂ ਕੇ ਨਹੀਂ, ਥਾਪੀ ਤੇ ਥਾਪੀ, ਥਾ ਥਾਪੀ, ਥਾਪੀ ਤੇ ਥਾਪੀ।
ਥਾ ਥਾਪੀ ਲੋਕੀ ਇੰਗੀਆਂ ਦੀ ਗੱਦੀ ਪਾਉਣੇ, ਆਪਾਂ ਇਕਾਨਵੇਂ ਪਾ ਕੇ ਰੱਖਾਂਗੇ। ਜਿੰਨਾ ਚਿਰ ਹਸਰ ਬਾਬੇ ਦਾ ਹੈ, ਦੇਖੀ ਲਾਟ ਬਣਾ ਕੇ ਰੱਖਾਂਗੇ।
ਦੇਖੀ ਲਾਟ ਬਣਾ ਕੇ ਛੱਡਾਂਗੇ। ਉਧਰ ਸਾਈ ਵੱਲੋਂ ਇੱਕ ਹਜ਼ਾਰ ਜਿਹੜਾ ਉਹ ਰਫੀਕ ਨੇ ਵਧਾਇਆ। ਨਹੀਂ ਵੀਰੇ, ਕਰਦੇ ਗੱਲ।
ਲਾ ਕਬੱਡੀ ਮੈਦਾਨ ਦੇ ਅੰਦਰ ਬਿਆਸ ਵਾਲਾ ਸੁਖਮਨ ਕਬੱਡੀ ਪਾਉਂਦਾ ਹੈ ਤੇ ਚੜ੍ਹਨ ਵਿੱਚੋਂ ਅੰਦਾਨੇ ਦਾ ਬੂਟਾ ਅਗਲੀ ਲਾਟ ਵਰਗਾ ਜਾਫੀ ਹੈ ਤੇ ਨਾਲ ਨਾਟ ਗਿਆ ਹੈ। ਕਹਿੰਦਾ ਮੈਨੂੰ ਛੱਡੋ, ਮੈਂ ਕਰਦਾ ਤੇਲ ਪਾਣੀ ਚੈੱਕ। ਇੱਕ ਪਾਸੇ ਬਿੱਲੂ, ਇੱਕ ਪਾਸੇ ਕਲਿਆਣਾ ਵਾਲਾ, ਆਹ ਲੱਗਦਾ ਖੁੱਜੀ ਮੁੰਡਾ ਕਹਿੰਦੇ ਅਗਲੀ ਲਾਟ ਵਰਗਾ ਜਾਫੀ ਹੈ। ਮੁੰਡਾ ਕਹਿੰਦੇ।
ਹਾਂ ਬੂਟਾ ਨਦਾਰੇ
ਜਾਫੀ ਹੈ ਟਿਕਾਣੇ ਦਾ।
ਬੂਟਾ ਨਦਾਰੇ ਦਾ ਜਾਫੀ ਹੈ ਟਿਕਾਣੇ ਦਾ। ਦੋ ਹੋ ਗਏ ਬੱਲੇ, ਦੋ ਜੱਫੇ ਲੱਗ ਗਿਆ। ਕਿੰਨੇ ਦੇ? ਤਿੰਨ ਹੋ ਗਏ ਜੀ, ਤਿੰਨ ਹੋ ਗਿਆ। ਬਲਵੀਰ ਬੀਰੀ ਜੀ, ਸੇਵਾ ਰਾਣਾ ਜੀ ਵੱਲੋਂ ਸੌ ਕਰਕੇ ਡਾਲਰ ਜਿਹੜਾ। ਇਧਰ ਵੀ ਇੱਕੀਆਂ ਦੀ ਇਕੱਤੀ ਮੇਰੇ ਮਿੱਤਰੋ। ਉਹ ਬੱਲੇ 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 ਬੱਲੇ, ਹਾਇਓ ਮੇਰੇ ਰੱਬਾ, ਜਾਨ ਛਡਾਉਣੀ ਔਖੀ, ਜਾਨ ਛਡਾਉਣੀ ਔਖੀ। ਹੂਟਰਾਂ ਭੱਜ ਪਾ ਭੱਜ ਪਾ।
ਕੀ ਬਾਤ ਹੈ,
ਹੋ ਸਕਰੀਨ ਚੱਕਰਾਂ ਚੋਂ ਮਿਲਿਆ।
ਕੀ ਬਾਤ ਹੈ! ਨਜ਼ਾਰਾ ਬੱਝੇ ਹੋਏ ਸ਼ਹਿਰ ਨਕੋਦਰ ਦੇ ਵਿੱਚ।